ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ, ਸਾਰਿਆਂ ਦੀ ਕਮਾਈ 'ਚ ਰੱਬ ਬਰਕਤ ਪਾਵੇ। ਤੇ ਅੱਜ ਹੈਗਾ ਜੀ ਦਿਨ ਵੀਰਵਾਰ ਤੇ ਤੇਰਾਂ ਮਾਰਚ, ਆਪਾਂ ਤਰੀਕਾਂ 'ਚ ਥੋੜ੍ਹਾ ਜਿਹਾ ਉਲਝਦੇ ਹਾਂ। ਤੇ ਕੱਲ੍ਹ ਨੂੰ ਹੈਗੀ ਹੈ ਚੌਦਾਂ ਮਾਰਚ ਦੀ ਹੋਲੀ। ਹੈਪੀ ਹੋਲੀ ਜੀ ਸਾਰਿਆਂ ਨੂੰ। ਵੀਡੀਓ ਪਤਾ ਨਹੀਂ ਚੌਦਾਂ ਨੂੰ ਆਊ ਤੁਹਾਡੇ ਕੋਲੇ, ਪਤਾ ਨਹੀਂ ਪੰਦਰਾਂ ਨੂੰ। ਤੇ ਇੱਥੇ ਖੇਡ ਰਹੀ ਸੀ ਆਪਣੀ ਸੋਫੀ, ਤੇ ਸੋਫੀ ਨੂੰ ਆਪਾਂ ਨਵਾਉਣਾ ਸੀ, ਪਸ਼ੂ ਆਪਾਂ ਨੇ ਨਵਾਤੇ ਸੀ। ਤੇ ਇਹਨਾਂ ਵੀ ਪਤੀਲੇ ਦੇ ਨਾਲ ਲੱਗ ਗਈ, ਉਹ ਕਾਲਸ ਲੱਗ ਗਈ ਤੇ ਤੇ ਆਪਾਂ ਤਾਂ ਕਰਕੇ ਇਹਨੂੰ ਨਵਾਉਂਦੇ ਸੀ। ਤੇ ਨਵਾਉਂਦੇ ਨਵਾਉਂਦੇ ਨਾ ਮੈਨੂੰ ਇੱਕ ਗੱਲ ਦਾ ਅਹਿਸਾਸ ਹੋਇਆ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਤੇ ਹੈ ਨਾ ਵੀ ਦੇਖੋ ਵੀ ਕਈ ਵਾਰੀ ਹੈ ਨਾ ਹੁੰਦਾ ਇਨਸਾਨਾਂ ਨਾਲ ਵੀ, ਸਾਡੇ ਨਾਲ ਤਾਂ ਹੋਇਆ। ਤੇ ਆਹ ਦੇਖੋ ਹੈ ਨਾ, ਇਹ 'ਤੇ ਕਾਲਸ ਲੱਗ ਗਈ ਅਤੇ ਕਿਵੇਂ ਬੇਰੰਗ ਹੋ ਗਈ ਸੋਫੀ। ਤੇ ਐਵੇਂ ਆਪਣੀ ਜ਼ਿੰਦਗੀ ਹੁੰਦੀ ਹੈ ਨਾ, ਕਈ ਵਾਰੀ ਐਵੇਂ ਹੁੰਦਾ ਗਾ, ਕਿਸੇ ਗੱਲ ਨਾਲ ਆਪਣਾ ਲੱਲਾ ਖੱਖਾ ਵੀ ਨਹੀਂ ਹੁੰਦਾ, ਕਿਸੇ ਦਾ ਕਸੂਰ ਨਹੀਂ ਹੁੰਦਾ ਨਾ, ਫੇਰ ਵੀ ਜ਼ਿੰਦਗੀ ਨੂੰ ਦਾਗ ਲਾਇਆ ਜਾਂਦਾ। ਤੇ ਇਸੇ ਤਰ੍ਹਾਂ ਹੀ ਸੋਫੀ ਨਾਲ ਹੋਇਆ, ਕਿਉਂਕਿ ਲੇਟੀ ਮੈਂ ਧਰੀ ਸੀ, ਪਤੀਲਾ ਮੈਂ ਲਾਹਿਆ ਅਤੇ ਇਹ ਨਾਲ ਲੱਗ ਗਈ ਅਤੇ ਬਸ ਇਹਦੇ ਕਾਲਸ ਲੱਗ ਗਈ। ਅਤੇ ਆਪਾਂ ਜਿਵੇਂ ਮਿਹਨਤ ਨਾਲ, ਪੂਰੀ ਮਿਹਨਤ ਨਾਲ ਇਹਦਾ ਦਾਗ ਲਾਇਆ, ਅਤੇ ਉਸੇ ਤਰ੍ਹਾਂ ਹੀ ਹੈ ਨਾ ਆਪਾਂ ਜਿਹੜਾ ਵੀ ਕੋਈ ਹੈ ਨਾ ਇਲਜ਼ਾਮ ਦਾਗ ਆਪਣੀ ਜ਼ਿੰਦਗੀ 'ਤੇ ਲੱਗਿਆ ਹੈ ਨਾ, ਪੂਰੀ ਮਿਹਨਤ ਕਰਕੇ ਲਾਹੁਣਾ ਹੁੰਦਾ, ਇਹ ਸਾਬਿਤ ਕਰਨਾ ਹੁੰਦਾ ਵੀ ਆਪਾਂ ਕਿਹੋ ਜਿਹੇ ਇਨਸਾਨ ਆ, ਕਿਉਂਕਿ ਦੁਨੀਆ ਬਹੁਤ ਰੰਗੀ ਪਈ ਆ ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਆ ਹਰੇਕ ਬਾਰੇ। ਸਾਡੇ ਨਾਲ ਹੋ ਰਿਹਾ ਇਹ ਮੈਂ ਤਾਂ ਕਰਕੇ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਤੇ ਆਪਣੀ ਜ਼ਿੰਦਗੀ ਵੀ ਬੇਰੰਗ ਹੋ ਗਈ, ਤੇ ਬਸ ਹੁਣ ਹੌਲੀ ਹੌਲੀ ਆਪਾਂ ਲਿਆਉਣੇ ਜ਼ਿੰਦਗੀ 'ਚ ਰੰਗ, ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ। ਇਮਾਨਦਾਰੀ ਨਾਲ ਚੱਲਦੇ ਸੀ, ਚੱਲਦੇ ਹਾਂ ਅਤੇ ਚੱਲਦੇ ਹੀ ਰਹਾਂਗੇ। ਲੋਕਾਂ ਦਾ ਕੰਮ ਹੁੰਦਾ ਬੋਲਣਾ ਹੈ ਨਾ, ਬੋਲੀ ਜਾਣ ਦਿਓ। ਬਹੁਤ ਸਾਰੇ ਨੈਗੇਟਿਵ ਕਮੈ ਕਮੈਂਟ ਨਹੀਂ ਕਹਿ ਸਕਦੇ ਆਪਾਂ ਵੀ ਇੱਥੇ ਸਾਡੇ ਹੁੰਦੇ ਆ ਵੀ ਉਹ ਕਹਿ ਵੀ ਦਿੰਦੇ ਆ, ਗੱਲਾਂ ਕਰਦੇ ਆ, ਪਰ ਕੋਈ ਗੱਲ ਨਹੀਂ ਹੈ ਨਾ, ਆਪਾਂ ਇਗਨੋਰ ਕਰਦੇ ਹਾਂ। ਆਪਾਂ ਬਸ ਮਿਹਨਤ ਕਰਦੇ ਹਾਂ ਹੈ ਨਾ, ਅਤੇ ਮਿਹਨਤ ਵਿੱਚ ਹੀ ਵਿਸ਼ਵਾਸ ਕਰਦੇ ਹਾਂ। ਅਤੇ ਚਲੋ ਜੀ, ਆਪਾਂ ਨਵਾ ਦਈਏ ਆਪਣੀ ਸੋਫੀ ਨੂੰ। ਅਤੇ ਮੈਂ ਦੇਖ ਰਹੀ ਸੀ ਅਤੇ ਇਹਦੇ ਵਿਚਾਰੀ ਦੇ ਪਿੱਛੂ ਪੈ ਗਏ ਥੋੜ੍ਹੇ ਥੋੜ੍ਹੇ। ਅਤੇ ਹੁਣ ਆਪਾਂ ਲਿਆਵਾਂਗੇ ਇਹਦੇ ਵਾਸਤੇ ਪਾਊਡਰ। ਨਹਾ ਕੇ ਦੇਖੋ ਕਿਵੇਂ ਹੋ ਜਾਂਦੀ ਇਹ। ਅਤੇ ਇੱਕ ਗੱਲ ਇਗਨੋਰ ਕਰਿਓ, ਅਤੇ ਆਪਣਾ ਬੇਟਾ ਬਣਾ ਰਿਹਾ ਸੀ ਵੀਡੀਓ, ਅਤੇ ਉਹ ਕੈਮਰੇ ਅੱਗੇ ਵੀ ਉਂਗਲਾਂ ਲਾ ਲੈਂਦਾ। ਦੇਖੋ ਜਾਂਦੀ ਭੱਜ ਗਈ, ਮੁੜ ਕੇ ਖੜ੍ਹਦੀ ਨਹੀਂ। ਪਹਿਲਾਂ ਤਾਂ ਮਸਾਂ ਹੀ ਆਈ ਮੇਰੇ ਕੋਲੇ, ਵੀ ਪਤਾ ਨਹੀਂ ਕਿਉਂ ਸਾਦਦੀ ਹੈ।
ਅਤੇ ਫਿਰ ਖੜ੍ਹੀ ਵੀ ਨਹੀਂ। ਅਤੇ ਚਲੋ ਜੀ, ਸੋਫੀ ਆਪਾਂ ਨਵਾਤੀ ਅਤੇ ਬਾਕੀ ਗੱਲਾਂ ਵੀ ਰਹੀਆਂ ਸਾਈਡ 'ਤੇ, ਅਤੇ ਆਪਾਂ ਹੁਣ ਕਰਦੇ ਹਾਂ ਕੰਮ ਦੀ ਗੱਲ। ਅਤੇ ਇਹ ਆਪਾਂ ਪਹਿਲਾਂ ਬੈੜ ਵਾਸਤੇ ਵੀ ਬਣਾਇਆ ਸੀ ਇਹ ਫੀਡ, ਅਤੇ ਹੁਣ ਆਪਾਂ ਆਪਣੀ ਝੋਟੀ ਜਿਹੜੀ ਸੂਣ ਵਾਲੀ ਹੈ ਉਹਦੇ ਵਾਸਤੇ ਬਣਾਉਣੇ ਆ, ਕਿਉਂਕਿ ਰਿਜ਼ਲਟ ਮੈਨੂੰ ਵਧੀਆ ਲੱਗਿਆ। ਅਤੇ ਇਹ ਆਪਾਂ ਲਿਆਏ ਤਿੰਨ ਕਿਲੋ ਬੇਸਣ, ਤਿੰਨ ਕਿਲੋ ਸ਼ੱਕਰ ਅਤੇ ਆਹ ਬੋਤਲ ਤੇਲ ਦੀ ਪਾਵਾਂਗੇ, ਕਿਉਂਕਿ ਜੇ ਟਰਾਂਜੈਕਸ਼ਨ ਫੀਡ ਹੈ ਨਾ ਉਹਨੂੰ ਲੈ ਕੇ ਆਉਂਦੀ ਆ, ਸਾਨੂੰ ਆਏਂ ਸੀ ਵੀ ਉਹਨੂੰ ਦੋ ਗੱਟੇ ਚਾਰ ਦਾਂਗੇ, ਹੁਣ ਪੌਣੇ ਦੋ ਮਹੀਨੇ ਰਹਿੰਦੇ ਆ ਉਹ 'ਚ, ਐਂ ਸੀ ਵੀ ਚੱਲ ਉਦੋਂ ਦੋ ਗੱਟੇ ਪਾਵਾਂਗੇ, ਪਰ ਉਹ ਖਾਂਦੀ ਨਹੀਂ ਅਤੇ ਮੂੰਹ ਲਾ ਕੇ ਛੱਡ ਦਿੰਦੀ ਆ, ਅਤੇ ਐਵੇਂ ਮਨ ਬਹੁਤ ਦੁਖੀ ਹੁੰਦਾ ਜਦੋਂ ਕੋਈ ਪਸ਼ੂ ਨਾ ਖਾਵੇ ਕੁਛ। ਅਤੇ ਹੁਣ ਇਹਨੂੰ ਦੇਖੋ ਵੀ ਖਾਊਗੀ ਪਤਾ ਨਹੀਂ ਨਾ, ਕੇਰਾਂ ਆਪਾਂ ਬਣਾ ਲਿਆ ਅਤੇ ਉਹਦਾ ਰਿਜ਼ਲਟ ਵਧੀਆ ਲੱਗਿਆ ਆਪਾਂ ਨੂੰ, ਜਿਹੜਾ ਵੀ ਆਪਾਂ ਪਹਿਲਾਂ ਬੈੜ ਨੂੰ ਪਾਇਆ ਸੀ, ਕਿਉਂਕਿ ਨਾ ਪਹਿਲੇ ਸੂਏ ਆ, ਚੱਲ ਵਧੀਆ ਦੁੱਧ ਦੇਈ ਜਾਂਦੀ ਆ। ਅਤੇ ਇੱਕ ਇਹਦੇ ਨਾਲ ਹੈ ਨਾ ਤੇਲ ਨਾਲ ਆਪਾਂ ਊਂ ਵੀ ਕਹਿ ਦਿੰਦੇ ਹਾਂ ਨਾ, ਚਮਕ ਆ ਜਾਂਦੀ ਹੈ ਪਿੰਡੇ 'ਚ, ਵੀ ਵਧੀਆ ਬਣ ਜਾਂਦਾ ਪਸ਼ੂ, ਕਿਉਂਕਿ ਬੈੜ ਦਾ ਵੀ ਸਾਡੀ ਦਾ ਵੀ ਕੂਲਾ ਕੂਲਾ ਵਧੀਆ ਪਿੰਡਾ ਗਾ। ਅਤੇ ਬੇਟਾ ਕਹਿ ਰਿਹਾ ਸੀ ਮੰਮੀ ਮੈਂ ਖਾ ਲਾਂ, ਮੈਂ ਕਿਹਾ ਤਾਂ ਪੁੱਤ ਮੱਝਾਂ ਵਾਸਤੇ ਬਣਾਉਣੀ ਆ ਮੈਂ। ਅਤੇ ਆਹ ਕੀ ਆ ਮੰਮੀ, ਆਹ ਕੀ ਆ ਮੰਮੀ ਪੁੱਛ ਰਿਹਾ ਸੀ ਮੈਨੂੰ। ਅਤੇ ਜਿਹੜੇ ਭੈਣ ਭਰਾਵਾਂ ਦੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਭੈਣ ਪੁੱਛਦੇ ਸੀ ਤੁਸੀਂ ਬੱਠਲ ਕੱਖਾਂ ਦੇ ਪਾਉਂਦੇ ਹੋ ਵੀ ਇੰਨੇ ਨਾਲ ਸਰ ਜਾਂਦਾ? ਵੀਰੇ ਚਾਰ ਹੈ ਨਾ ਨਿੱਗਰ ਹੁੰਦਾ ਹੈਗਾ, ਅਤੇ ਤਾਂ ਕਰਕੇ ਵੀ ਆਪਾਂ ਥੋੜ੍ਹੇ ਪਾਉਂਦੇ ਹਾਂ ਬਸ, ਉਦੋਂ ਪਾ ਕੇ ਜੇ ਧਾਰ ਵੇਲੇ ਆਪਾਂ ਵੀ ਪਾ ਲੈਂਦੇ ਹਾਂ ਜਾਂ ਬਾਅਦ 'ਚ ਪਾ ਦਿੰਦੇ ਹਾਂ ਉਹਨਾਂ ਨੂੰ ਵੀ ਥੋੜ੍ਹੇ ਥੋੜ੍ਹੇ, ਉਹ ਵੀ ਅੱਧਾ ਬੱਠਲ ਵੀ ਨਹੀਂ, ਇੱਕ ਬੱਠਲ ਜਿਵੇਂ ਤਿੰਨ ਨੂੰ ਪਾਤਾ ਵੀ ਐਂ ਪਾ ਦਿੰਦੇ ਹਾਂ, ਬਾਹਲੇ ਆਪਾਂ ਕੱਖ ਨਹੀਂ ਪਾਉਂਦੇ, ਫਿਰ ਉਵੇਂ ਜਿਹੇ ਹੈ ਨਾ ਪਸ਼ੂ ਬੇਸਬਰਾ ਜਿਹਾ ਹੋ ਜਾਂਦਾ, ਨਹੀਂ ਹਾਜ਼ਮਾ ਖਰਾਬ ਹੁੰਦਾ, ਅਤੇ ਆਪਾਂ ਬਾਹਲੇ ਕੱਖ ਨਹੀਂ ਪਾਉਂਦੇ। ਅੱਗੇ ਮੇਰਾ ਭਰਾ ਵੀ ਕਹਿ ਦੂਗਾ ਵੀ ਤੁਸੀਂ ਤਾਂ ਥੋੜ੍ਹੇ ਜਿਹੇ ਕੱਖਾਂ ਨਾਲ ਹੀ ਸਾਰ ਦਿੰਦੇ ਹੋ, ਵੀ ਸਾਨੂੰ ਤਾਂ ਇੰਨੀਆਂ ਖੁਰਨੀਆਂ ਭਰਨੀਆਂ ਪੈਂਦੀਆਂ। ਅਤੇ ਆਪਾਂ ਇਹ ਲਿਆਂਦਾ ਸੀ ਸਮਾਨ, ਕਈ ਦਿਨ ਹੋ ਗਏ ਨਾ ਲਿਆਉਣ ਨੂੰ, ਬਸ ਘੋਲ ਹੋਈ ਪਈ ਸੀ ਅਤੇ ਫਾਈਨਲੀ ਲੈ ਆਂਦਾ ਅਤੇ ਸੋਚਿਆ ਇਹ ਵੀਡੀਓ ਬਣਾਈ ਆਪਾਂ ਪਹਿਲਾਂ ਵੀ ਬਣਾਈ ਆ ਅਤੇ ਹੁਣ ਵੀ ਦੁਬਾਰੇ ਤੋਂ, ਕਿਉਂਕਿ ਰਿਜ਼ਲਟ ਆਪਾਂ ਨੂੰ ਵਧੀਆ ਲੱਗਿਆ। ਅਤੇ ਇੱਕ ਮੇਰੀ ਭੈਣ ਨੇ ਵੀਡੀਓ ਪਾਈ ਹੈਗੀ, ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ ਵੀ ਫਰਨੈਲ ਦੀ ਅਤੇ ਮੁਸ਼ਕ ਕਪੂਰ ਦੀ ਟਿੱਕੀ ਦੇ ਉਦੋਂ ਵੀ ਮੱਝਾਂ ਰਹਿ ਜਾਂਦੀਆਂ ਨੇ ਜਿਹੜੀਆਂ ਵਾਰ-ਵਾਰ ਰਿਪੀਟ ਹੁੰਦੀਆਂ, ਅਤੇ ਉਹਨਾਂ ਨੇ ਵੀ ਰਿਜ਼ਲਟ ਅਪਣਾਇਆ ਅਤੇ ਉਹ ਵਧੀਆ ਰਿਹਾ, ਅਤੇ ਉਹਨਾਂ ਨੇ ਵੀ ਉਹ ਦਿੱਤੀਆਂ ਅਤੇ ਉਹ ਕਹਿੰਦੇ ਸੀ ਸਾਨੂੰ ਕਿਸੇ ਭੈਣ ਨੇ ਦੱਸਿਆ ਸੀਗਾ। ਅਤੇ ਚਲੋ ਜੀ, ਉਹਨਾਂ ਨੇ ਆਪਣਾ ਨਾਂ ਤਾਂ ਵੀਡੀਓ 'ਚ ਨਹੀਂ ਲਿਆ, ਪਰ ਫਿਰ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਕਿਉਂਕਿ ਰਿਜ਼ਲਟ ਹੈ ਨਾ ਉਹਦਾ ਵਧੀਆ ਆਉਂਦਾ, ਆਪਾਂ ਬਸ ਉਹੀ ਗੱਲ ਸ਼ੇਅਰ ਕਰਦੇ ਹਾਂ ਜਿਹੜਾ ਤਰੀਕਾ ਆਪ ਅਪਣਾਇਆ ਹੋਵੇ।
ਅਤੇ ਇੱਥੇ ਆਪਾਂ ਰਹਿਰਾਸ ਦੇ ਟਾਈਮ ਹੈ ਨਾ ਵੀਡੀਓ ਐਡੀਟਿੰਗ ਕਰ ਰਹੇ ਹਾਂ, ਬਣਾਈ ਦੇ ਨੇ ਅਸੀਂ ਅਤੇ ਸ਼ਾਮ ਨੂੰ ਕਰ ਰਹੇ ਹਾਂ। ਹੋ ਸਕਦਾ ਤੁਹਾਨੂੰ ਰਹਿਰਾਸ ਸਾਹਿਬ ਦੇ ਪਾਠ ਦੀ ਹੈ ਨਾ ਆਵਾਜ਼ ਆ ਰਹੀ ਹੋਵੇ। ਅਤੇ ਇੱਧਰ ਆ ਗਏ ਸਾਡੇ ਚਾਚਾ ਜੀ ਦਾ ਬੇਟਾ, ਉਹ ਪੁੱਛ ਰਿਹਾ ਸੀ ਕਿੰਨਾ ਚਿਰ ਰਹਿ ਗਿਆ ਝੋਟੀ ਦਾ, ਕਿੰਨਾ ਚਿਰ ਪਹਿਲਾਂ ਪਾਉਂਦੇ ਹੋ? ਅਤੇ ਕਹਿੰਦਾ ਕਿ ਅਸੀਂ ਵੀ ਪਾ ਦਾਂਗੇ। ਵੈੜ ਨੂੰ ਕਿੰਨਾ ਚਿਰ ਪਹਿਲਾਂ ਪਾਈ ਸੀ, ਹੁਣ ਇਹਨੂੰ ਕਿੰਨਾ ਚਿਰ ਪਹਿਲਾਂ ਪਾਉਂਦੇ ਹੋ, ਪੁੱਛੀ ਜਾਂਦਾ ਸੀਗਾ। ਅਤੇ ਆਪਾਂ ਹੈ ਨਾ ਤੁਹਾਨੂੰ ਬਸ ਇਹੀ ਦੱਸਦੇ ਹੁੰਦੇ ਹਾਂ ਵੀ ਜਿਹੜੇ ਆਪਾਂ ਨੂੰ ਚੀਜ਼ ਚੰਗੀ ਲੱਗੇ ਉਹੀ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ, ਵੀ ਜਿਹਦੇ ਕੋਈ ਗਲਤ ਰਿਜ਼ਲਟ ਆਉਂਦੇ ਆ ਆਪਾਂ ਵੀ ਕਦੇ ਕੋਈ ਸ਼ੇਅਰ ਨਹੀਂ ਕਰੀ। ਅਤੇ ਇਹਦਾ ਆਪਾਂ ਨੂੰ ਵਧੀਆ ਲੱਗਿਆ ਤਾਂ ਕਰਕੇ ਆਪਾਂ ਨੇ ਵੀਡੀਓ ਬਣਾਈ। ਅਤੇ ਅੰਦਰ ਦੇਖਣ ਗਿਆ ਸੀ ਟਰਾਂਜੈਕਸ਼ਨ ਫੀਡ, ਕਹਿੰਦਾ ਕਿਹੜੀ ਲੈ ਕੇ ਆਂਦੀ ਆ, ਆਹ ਹੁੰਦੀ ਹੈ। ਅਤੇ ਆਹ ਮੂਹਰੇ ਪਈ ਆ ਜੀ ਆਸ਼ੀਸ਼ ਫੀਡ। ਅਤੇ ਇੱਕ ਸਾਡੇ ਨੇੜੇ ਤੋਂ ਮੈਪਲੀ ਫੀਡ ਵੀ ਮਿਲਣ ਲੱਗ ਗਈ। ਅਤੇ ਜੇ ਕਿਸੇ ਨੇ ਵਰਤੀ ਆ ਤਾਂ ਉਹਦਾ ਰਿਜ਼ਲਟ ਜ਼ਰੂਰ ਦੱਸਿਓ ਵੀ ਕਿਵੇਂ ਦੇ ਨੇ, ਫਿਰ ਆਪਾਂ ਵਰਤਣ ਲੱਗਾਂਗੇ, ਕਿਉਂਕਿ ਸਾਡੇ ਇੱਥੇ ਨੇੜੇ ਕਹਿੰਦੇ ਤੁੰਗ ਵਾਲੀ ਤੋਂ ਮਿਲ ਜਾਂਦੀ ਆ। ਮੇਰੀ ਨਨਾਣ ਕੇ ਲੈ ਕੇ ਆਏ ਨੇ, ਉਹ ਕਹਿੰਦੇ ਵੀ ਕੇਰਾਂ ਅਸੀਂ ਸੂਣ ਵਾਲੀ ਨੂੰ ਪਾਉਣੀ ਆ, ਵੀ ਅਸੀਂ ਲੈ ਆਏ। ਅਤੇ ਹੁਣ ਜੇ ਕਿਸੇ ਨੇ ਭਾਈ ਸੂਈ ਹੋਈ ਗਾਂ ਨੂੰ ਜਾਂ ਕਿਸੇ ਮੱਝ ਨੂੰ ਪਾਈ ਆ ਹੈ ਨਾ, ਤਾਂ ਸਾਨੂੰ ਜ਼ਰੂਰ ਦੱਸਿਓ ਵੀ ਰਿਜ਼ਲਟ ਕਿਵੇਂ ਦੇ ਨੇ ਮੈਪਲੀ ਫੀਡ ਦੇ, ਕਿਉਂਕਿ ਪਹਿਲਾਂ ਇੱਧਰ ਮਿਲਦੀ ਨਹੀਂ ਸੀ ਅਤੇ ਹੁਣ ਮਿਲਣ ਲੱਗ ਗਈ। ਅਤੇ ਆਪਾਂ ਪਾਤਾ ਤੇਲ, ਇਹ ਪਤਾ ਨਹੀਂ ਦੋ ਕਿੱਲੋ ਦੀ ਹੁੰਦੀ ਹੈ ਬੋਤਲ ਕਿ ਸਵਾ ਦੋ ਕਿੱਲੋ ਦੀ, ਵੀ ਆਪਾਂ ਸਾਰਾ ਪਾ ਦਾਂਗੇ। ਹੌਲੀ ਹੌਲੀ ਰਲਾ ਦਾਂਗੇ। ਤਿੰਨ ਕਿੱਲੋ ਬੇਸਣ, ਤਿੰਨ ਕਿੱਲੋ ਸ਼ੱਕਰ। ਅਤੇ ਜੇ ਮਾੜਾ ਮੋਟਾ ਗਿੱਲਾ ਲੱਗਿਆ ਤਾਂ ਆਪਾਂ ਪਾ ਦਾਂਗੇ ਵਿੱਚ ਲੇਟੀ ਥੋੜ੍ਹੀ ਜਿਹੀ। ਬਸ ਉਹ ਪਾਉਣਾ ਗਾ ਜੀ ਸ਼ਾਮ ਨੂੰ, ਜਦੋਂ ਵੀ ਪਸ਼ੂ ਕੱਖ ਪੱਠਾ ਖਾ ਹਟਦਾ, ਪਾਣੀ ਪੀ ਹਟਦੇ ਆ, ਉਦੋਂ ਪਾਉਣਾ, ਕਿਉਂਕਿ ਜੀ ਤੇਲ ਹੁੰਦਾ। ਅਤੇ ਬਸ ਉਦੋਂ ਸ਼ਾਮ ਨੂੰ ਬਸ ਉਹ ਕਰ ਦਿਆ ਕਰਾਂਗੇ, ਇਹਨੂੰ ਪਾ ਦਿਆ ਕਰਾਂਗੇ ਡੋਂਗਾ ਭਰ ਕੇ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਅਤੇ ਵੀ ਵਿਊ ਤਾਂ ਚੱਲ ਵਧੀਆ ਆ ਜਾਂਦੇ ਆ ਨਾ, ਦੇਖ ਕੇ ਚਲੇ ਜਾਂਦੇ ਆ, ਸਬਸਕ੍ਰਾਈਬਰ ਨਹੀਂ ਕਰਦੇ, ਪਲੀਜ਼ ਸਬਸਕ੍ਰਾਈਬਰ ਵੀ ਕਰਿਆ ਕਰੋ। ਦੇਖੋ ਬੇਟਾ ਵਾਰ-ਵਾਰ ਉਂਗਲਾਂ ਮੂਹਰੇ ਕਰ ਰਿਹਾ, ਕਿਉਂਕਿ ਬੇਟੀ ਹੈ ਨਹੀਂ, ਉਹ ਗਈ ਆਵਦੀ ਭੂਆ ਕੋਲੇ, ਛੁੱਟੀਆਂ ਹੋ ਗਈਆਂ ਸੀ ਇਹਨਾਂ ਨੂੰ, ਉਹ ਉੱਧਰ ਵਗ ਗਈ। ਕਹਿੰਦਾ ਮੰਮੀ ਮੈਂ ਵੀਡੀਓ ਬਣਾਵਾਂ, ਮੈਂ ਖਾਣੀ ਆ, ਮੈਂ ਖਾਣੀ ਆ, ਬਸ ਐਵੇਂ ਬੋਲ ਰਿਹਾ ਸੀ ਇਹ। ਵਾਰੀ ਵਾਰੀ ਐਂ ਕਹਿੰਦਾ ਸੀ ਮੰਮੀ ਮੈਂ ਖਾ ਲਾਂ, ਬਸ ਬਣ ਗਈ, ਕਿਉਂਕਿ ਉਹਨੂੰ ਸਮੈਲ ਵਧੀਆ ਆ ਰਹੀ ਸੀ ਬੇਸਣ ਦੀ। ਫੇਰ ਵੀ ਮੁੜ ਕੇ ਮੈਂ ਇਕੱਲੀ ਸ਼ੱਕਰ ਦੇਤੀ ਅਤੇ ਖਾ ਗਿਆ।
ਅਤੇ ਜਿਹੜੇ ਭੈਣ ਭਰਾ ਆਪਾਂ ਵਾਰੀ ਵਾਰੀ ਕਹਿੰਦੇ ਹੁੰਦੇ ਕਹਿੰਦੇ ਹੁੰਦੇ ਤੁਹਾਨੂੰ ਦੇਖ ਕੇ ਪਸ਼ੂ ਰੱਖੇ, ਤੁਹਾਨੂੰ ਦੇਖ ਕੇ ਵੀ ਕੰਮ ਕਰਨ ਨੂੰ ਦਿਲ ਕਰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇਹੀ ਕਹਿੰਦੇ ਹਾਂ ਵੀ ਭਾਈ ਹੈ ਨਾ ਵੀ ਇਹਨਾਂ ਨਾਲ ਕਬੀਲਦਾਰੀ ਤੁਰਦੀ ਹੈ, ਤੁਸੀਂ ਰੱਖੋ। ਅਤੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਕਿੰਨੀ ਬੱਚਤ ਹੁੰਦੀ ਆ ਹੁੰਦੀ ਹੈ ਵੀਰੇ, ਆਪਾਂ ਤਾਂ ਕਰਕੇ ਦੱਸਿਆ ਸੀ। ਬਹੁਤ ਸਾਰੇ ਕਮੈਂਟ ਵੀ ਆਏ ਸੀਗੇ ਵੀ ਹਾਂ ਇਹ ਵੀ ਫਾਇਦਾ ਗਾ ਪਸ਼ੂ ਰੱਖੇ 'ਚ। ਅਤੇ ਵਿੱਚ ਕਹਿੰਦੇ ਸੀ ਨਾ ਵੀ ਤੁਸੀਂ ਵੀ ਡਾਕਟਰ ਦਾ ਜਾਂ ਬਿਜਲੀ ਦਾ ਕੋਈ ਖਰਚਾ ਨਹੀਂ ਕੱਢਿਆ। ਹੁਣ ਵੀਰੇ ਤਿੰਨ ਚਾਰ ਮਹੀਨੇ ਆਪਾਂ ਨੂੰ ਦੇਖੋ ਜ਼ੀਰੋ ਬਿੱਲ ਹੀ ਆਉਂਦਾ ਸੀਗਾ, ਤਿੰਨ ਚਾਰ ਵਾਰੀ, ਹਾਂ ਤਿੰਨ ਚਾਰ ਮਹੀਨੇ ਹੋ ਗਏ ਜ਼ੀਰੋ ਬਿੱਲ ਹੀ ਆਇਆ। ਅਤੇ ਡਾਕਟਰ ਕਿਹੜਾ ਹੈ ਨਾ ਆਪਣੇ ਵੀ ਵੀਰੇ ਰੋਜ਼ ਹੀ ਆਉਂਦੇ ਨੇਗੇ। ਅਤੇ ਕਿਉਂਕਿ ਬਾਹਲੇ ਪਸ਼ੂ ਨਹੀਂ ਨਾ ਵੀ, ਅਤੇ ਵਧੀਆ ਸੁੱਖ ਨਾਲ ਰੱਬ ਦੀ ਹੈ ਨਾ ਮਿਹਰ ਹੈ ਵੀ ਤੰਦਰੁਸਤ ਨੇ ਸਾਰੇ। ਅਤੇ ਚਲੋ ਜੀ ਫਿਰ ਉਹ ਵੀ ਕਿੰਨਾ ਕੁ ਹੈ ਨਾ ਹੋ ਜਾਂਦਾ ਖਰਚਾ, ਤੀਜਾ ਹਿੱਸਾ ਤਾਂ ਬਚਦਾ, ਤੀਜੇ ਤੋਂ ਵੀ ਜ਼ਿਆਦਾ ਹੀ ਬਚ ਜਾਂਦਾ। ਅਤੇ ਆਪਾਂ ਇਹੀ ਕਹਿੰਦੇ ਹਾਂ, ਬਾਕੀ ਨਾ ਆਪਦੇ ਕੰਮ ਲੱਗੇ ਆ, ਸਰਦਾਰੀ ਕੰਮ ਆ ਹੈ ਨਾ, ਵਾਰੀ ਵਾਰੀ ਕਹਿੰਦੇ ਆ ਬਸ ਦੋ ਘੰਟੇ ਸਵੇ ਸਵੇਰੇ, ਦੋ ਘੰਟੇ ਸ਼ਾਮ ਨੂੰ, ਦੁਪਹਿਰੇ ਆਪਦਾ ਕੁਛ ਮਰਜ਼ੀ ਕਰੇ ਅਗਲਾ। ਤਾਂ ਆਪਾਂ ਥੋੜ੍ਹੀ ਜਿਹੀ ਲੈ ਆਏ ਸੀ ਲੇਟੀ ਇੱਥੇ ਪਾਉਣ ਨੂੰ ਇਹ 'ਚ। ਅਤੇ ਸਰਦਾਰੀ ਕੰਮ ਆ, ਕਿਸੇ ਦੀ ਹੈ ਹੈ ਨਹੀਂ ਖੈ ਖੈ ਨਹੀਂ। ਅਤੇ ਆਪਾਂ ਕਹਿੰਦੇ ਹਾਂ ਹੈ ਨਾ ਮਿਹਨਤ ਕਰੋ, ਵਧੀਆ ਸਰੀਰ ਫਿੱਟ ਰਹਿੰਦਾ ਗਾ। ਕਿਉਂਕਿ ਕੋਈ ਜਿੰਮ ਜਾਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕਸਰਤਾਂ ਕਰਦੇ ਆ, ਯੋਗਾ ਕਰਦੇ ਆ, ਪਰ ਆਪਾਂ ਨੂੰ ਹੈ ਨਾ ਇਹੀ ਕਸਰਤ ਹੈ ਵੀ ਜਿਹੜੇ ਪਸ਼ੂ ਭਜਾਈ ਰੱਖਦੇ ਆ ਸਾਰੀ ਦਿਹਾੜੀ, ਅਤੇ ਵਧੀਆ ਤੰਦਰੁਸਤ ਰਹਿੰਦੇ ਹਾਂ। ਜਿਹੜੀ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ ਉਹ ਹੈਗੀ ਹੋਈ ਆ ਵੀ ਜਿਹੜੀ ਆਪਾਂ ਸਰਵਾਈਕਲ ਪੇਨ ਕਹਿ ਦਿੰਦੇ ਹਾਂ। ਅਤੇ ਚਲੋ ਜੀ ਫੀਡ ਆਪਾਂ ਨੇ ਬਣਾਤੀ ਅਤੇ ਸੌਫੀ ਵੀ ਆਪਣੀ ਹੋ ਗਈ ਅੱਧ ਸੁੱਕੀ ਜੀ। ਇਹਨੂੰ ਵੀ ਆਪਾਂ ਹੁਣ ਕਰਦੇ ਹਾਂ ਰੈਡੀ, ਬਾਲ ਬੂਲ ਵਾਹ ਕੇ ਇਹਦੇ, ਫਿਰ ਵਧੀਆ ਸੋਹਣੀ ਬਣ ਜਾਂਦੀ ਹੈ ਇਹ। ਬਸ ਸਾਰੀ ਦਿਹਾੜੀ ਐਂ ਕਹਿ ਦੂ ਮੈਨੂੰ ਚੱਕ ਲਓ ਤੁਸੀਂ, ਦੇਖੋ ਕਿਵੇਂ ਹੋ ਗਈ ਹੁਣ ਤਾਂ। ਅਤੇ ਚਲੋ ਜੀ ਆਪਾਂ ਹੁਣ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਸੋਹਣਾ ਜਿਹਾ ਬਲੌਗ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਮਿਹਨਤ ਵਿੱਚ ਵਿਸ਼ਵਾਸ ਰੱਖੋ, ਮਿਹਨਤ ਕਰੋ। ਪਸ਼ੂਆਂ 'ਚ ਆਪਾਂ ਕਹਿੰਦੇ ਬਚਤ ਹੁੰਦੀ ਹੈ, ਸਾਂਭੋ, ਆਪਣੇ ਸਰੀਰ ਨੂੰ ਫਿੱਟ ਰੱਖੋ ਅਤੇ ਵਧੀਆ ਕਬੀਲਦਾਰੀ ਤੁਰਦੀ ਹੈ, ਕਿਸੇ ਮੂਹਰੇ ਹੱਥ ਅੱਡਣਾ ਨਹੀਂ ਪੈਂਦਾ ਵੀਰੇ। ਆਪਾਂ ਤਾਂ ਬਸ ਇਹੀ ਰਾਏ ਦਿੰਦੇ ਹਾਂ, ਬਾਕੀ ਅਗਲੇ ਦੀ ਮਰਜ਼ੀ ਹੁੰਦੀ ਆ। ਅਤੇ ਚਲੋ ਜੀ ਫਿਰ ਮਿਲਾਂਗੇ, ਬਾਏ।